ਹਾਂਜੀ, ਕੀ ਗੱਲਬਾਤ ਹੋਈ ਰਾਤੀ?
ਅਹ ਗੱਲਬਾਤ ਮੈਂ ਉੱਧਰ ਪਿਆ ਬੈਠ ਕੇ ਪੈਲੀ 'ਚ, ਇਹ ਮੰਮੀ ਇੱਥੇ ਪਈ ਆ ਤੇ ਮੇਰੀ ਮੰਮੀ ਨੇ ਸੁਣੀ ਇਹ ਮੈਨੂੰ, ਕੁਲਵਿੰਦਰ ਮੈਨੂੰ ਕੰਨ 'ਚ ਫੇਰ ਨੂੰ ਡੱਕਾ ਸੀ।
ਅੱਛਾ ਜੀ।
ਮੈਂ ਮੈਂ ਉਦੋਂ ਕਹਿੰਦੀ ਹੋਊ ਤੇ ਉੱਦਾਂ ਮੈਨੂੰ ਆਵਾਜ਼ ਮਾਰੀ, ਇਹ ਕੁਲਵਿੰਦਰ ਬੂਹਾ ਨਹੀਂ ਖੋਲ੍ਹਦੀ। ਤੇ ਮੈਂ ਉੱਠਿਆ, ਮੈਂ ਮੈਂ ਕਿਹਾ ਐਵੇਂ ਕਿ ਸੁੱਤੀ ਪਈ ਹੋਣੀ, ਰਹਿਣ ਦੇ, ਕੋਈ ਨਾ ਹੀ ਆਪ ਹੈਗੀ। ਮੈਂ ਫਿਰ ਦੋ ਤਿੰਨ ਥੋੜੇ ਮਾਰੇ, ਬੂਹਾ ਟੁੱਟਾ ਨਹੀਂ। ਤੇ ਫਿਰ ਮੈਂ ਆਵਾਜ਼ਾਂ ਮਾਰੀਆਂ ਇਹਨੂੰ, ਬੂਹਾ ਖੋਲ੍ਹਤਾ। ਅਸੀਂ ਤੁਹਾਨੂੰ ਮਾਰਦੇ ਹਾਂ। ਮੈਂ ਕਿਹਾ ਮੁੰਡੇ ਨੂੰ ਲੈ ਕੇ ਭੱਜ ਗਿਆ ਉਹ ਟਾਹਲੀਆਂ ਦੇ ਖੂਹ 'ਤੇ। ਮੈਂ ਕੁਲਵਿੰਦਰ ਇਹਨੂੰ ਇਹ ਮੰਮੀ ਨੂੰ ਕਿਹਾ, ਮੈਂ ਕਿਹਾ ਆ ਜਾ, ਤੇ ਕੋਈ ਚੀਜ਼ ਕੋਈ ਫੜੀ ਪਤਾ ਨਹੀਂ, ਉਹ ਪੁਲਿਸ ਵਾਲਿਆਂ ਨੇ ਦੇਖੀ ਆ, ਪਤਾ ਨਹੀਂ ਕੀ ਫੜਿਆ ਕੀ ਨਹੀਂ। ਉਹ ਮੁੰਡੇ ਉਹ ਕ- ਕਰਜ਼ਾ ਮਾਰਦੇ ਆ ਤੇ ਬਹੁਤ ਬੁਰੀ ਹਾਲਤ ਵਿਚਾਰੇ ਦੀ। ਅਸੀਂ ਤਾਂ ਸਾਢੇ ਪੰਜ ਸਾਲ ਪਾਲਦੇ ਰਹਿ ਗਏ।
ਰਾ- ਰਾਤ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਨੌ ਸਾਢੇ ਨੌ ਵਜੇ ਦੀ ਆ। ਤੈਨੂੰ ਫੋਨ ਕਿੰਨੇ ਵਜੇ ਗਿਆ ਸੀ? ਇੰਨੇ ਕੁ ਵਜੇ ਗਿਆ। ਮੈਂ ਨੌ ਵਜੇ ਆ ਮੁੰਡਾ ਵੀ ਉੱਥੇ ਸੀ, ਆ ਗਿਆ ਸੀ, ਭੱਜ ਆਇਆ ਸੀ। ਅਸੀਂ ਤਾਂ ਲੈ ਗਏ ਮੁੰਡੇ ਨੂੰ ਲੈ।
ਤੇ ਫਿਰ ਪੁ- ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜਦੋਂ ਬ- ਬੱਚੇ ਨੂੰ ਮਾਰਨ ਤੋਂ ਬਾਅਦ?
ਅਹ ਉਹਨੇ ਕ- ਪੌੜੀਆਂ ਚੜ੍ਹ ਗਈ। ਮੈਨੂੰ ਇਹ ਤੈਨੂੰ ਮਾਰਦਾ ਸੀ ਤੇ ਮੁੰਡੇ ਨੂੰ ਜਾ ਕੇ ਸਾਡੇ ਘਰ ਕੋਈ ਰਿਹਾ ਹੀ ਨਹੀਂ। ਚੱਲ ਆਈਆਂ ਬੁੜੀਆਂ ਭੱਜੀਆਂ, ਉਹ ਉੱਤੇ ਉਹ ਉੱਤੇ ਭਾਲਦੀਆਂ ਲੱਭੀਆਂ, ਉਹ ਕੁਲਵਿੰਦਰ ਕੁਲਵਿੰਦਰ।
ਹੋਰ ਕਿਤੇ ਗੁਆਂਢੀਆਂ ਦੇ ਮੁੰਡੇ
ਇਹ ਆ ਮੁੰਡਾ ਵੀ ਆ ਆ ਗਿਆ। ਇਹ ਆਂਹਦਾ ਆਵਾਜ਼ਾਂ ਮਾਰਦੀ ਆ, ਅਰਸ਼ਪ੍ਰੀਤ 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 ਤੇ ਵਿੱਚ ਹੀ ਹੈ ਨਹੀਂ ਕੋਈ, ਉਹ ਕਿੱਥੋਂ ਆਵਾਜ਼ ਦੇ ਦਿੰਦਾ।
ਨਹੀਂ, ਜੇ ਪੌ- ਪੌੜੀਆਂ ਚੜ੍ਹ ਕੇ ਉਸ ਤੋਂ ਬਾਅਦ ਕੀ ਕੀਤਾ ਉਹਨੇ?
ਅਸੀਂ ਚਲੇ ਗਏ ਨਕੋਦਰ ਮੁੰਡੇ ਨੂੰ ਲੈ ਕੇ।
ਅੱਛਾ।
ਮਹਾਜਨ ਦੇ ਫੇਰ ਖੜਾ ਖੜਾ ਛੇਗੜੀ ਦੇ ਗਏ, ਫੇਰ ਕਬਲ ਦੇ ਕਬਲ ਨੇ ਫਿਰ ਬਾਹਰ ਨਿਕਲੇ ਸਾਰੇ, ਉਹਨਾਂ ਨੇ ਕਿਹਾ ਲੈ ਜਾਓ ਮੁੰਡੇ, ਮੁੰਡੇ 'ਚ ਹੈ ਨਹੀਂ ਕੋ।
ਨਹੀਂ ਨਹੀਂ ਕਮਲ ਦਾ।
ਮੁੰਡੇ ਨੇ ਮੈਨੂੰ ਪਤਾ ਹੈ ਨਹੀਂ ਕੋ।
ਨਹੀਂ, ਜਦੋਂ ਵਾਪਸ ਆਏ ਤੇ ਉਸ ਤੋਂ ਬਾਅਦ ਘਰੇ ਕੀ ਵਾਪਰਿਆ ਕੁਛ?
ਘਰੇ ਕੋਈ ਵੀ ਨਹੀਂ। ਅਹ ਉਹਨੂੰ ਲੈ ਗਏ, ਬ- ਉਹਨੇ ਜਲੰਧਰ ਲੈ ਗਏ।
ਹੋਰ ਦੂਜੇ ਗੁਆਂਢੀ ਸਾਡੇ ਉਹਨੂੰ ਲੈ ਗਏ।
ਉਹ ਅਹ ਉਹ ਗੁਆਂਢੀ ਕੋਠੀ ਆਈ, ਉਹਨੂੰ ਲੈ ਗਏ ਤੇ ਉਹ
ਕੀ ਕੀਤਾ ਕੀ ਉਹਨੇ? ਕਿਉਂ ਉਹਨੂੰ ਉਹਨੂੰ ਕਿਉਂ ਲੈ ਗਏ?
ਹੈਂ?
ਉਹਨੂੰ ਕਿਉਂ ਲੈ ਗਏ?
ਉਹ ਫਿਰ ਅਸੀਂ ਕਿਹਾ ਵੀ ਮਾਰਨਾ, ਇਹਨੇ ਕਿਹਾ
ਨਹੀਂ, ਉਹ ਛਾਲ ਮਾਰਤੀ ਉਹਨੇ ਕੋਠੇ ਤੋਂ,
ਛਾਲ ਮਾਰਤੀ ਕੋਠੇ ਤੋਂ।
ਜਿਹੜੀ ਮੁੰਡੇ ਦੀ ਮਾਂ ਨੇ?
ਮੁੰਡੇ ਨੂੰ ਮਾਰ ਕੇ, ਮੁੰਡੇ ਨੂੰ ਮਾਰ ਕੇ।
ਹਾਂ, ਮਾਂ ਨੇ। ਤੇ ਮੈਂ ਤਾਂ ਦੇਖੀ ਨਹੀਂ ਹੈ ਜੀ ਇੱਥੋਂ ਇੱਥੇ ਨੱਕ ਦੇ ਸੱਚ ਵਾ ਇਹ ਇਹ ਜਾ ਕੇ ਆ ਗਿਆ, ਇਹ ਹੁਸ਼ਿਆਰਪੁਰੋਂ ਆ ਗਿਆ। ਕੋਈ ਫੋਨ ਕੀਤੇ ਅਸੀਂ।
ਕਿਉਂ ਕੀਤਾ ਕਿਉਂ ਉਹਨੇ ਇਹ ਸਾਰਾ ਕੁਝ?
ਕੀ ਪਤਾ ਹੁਣ ਕਿਉਂ ਕੀਤਾ।
ਦੱਸਿਆ ਵੀ ਨਹੀਂ ਕੁਛ ਵੀ ਪਹਿਲਾਂ ਕੋਈ ਗੱਲਬਾਤ ਘਰੇ?
ਕੋਈ ਗੱਲਬਾਤ ਨਹੀਂ ਹੋਈ। ਮੈਨੂੰ ਰੋਟੀ ਫੜਾਈ ਆ, ਪ੍ਰਸ਼ਾਦ ਬਣਾਇਆ, ਮੈਨੂੰ ਪ੍ਰਸ਼ਾਦ ਬਣਾਤਾ, ਆਪ ਰੋਟੀ ਮਾਂ ਪੁੱਤ ਖਾਣ ਲੱਗ ਪਏ। ਇਹਦੀ ਮੰਮੀ ਨੂੰ ਰੋਟੀ ਫੜਾਤੀ। ਕੋਈ ਗੱਲਬਾਤ ਨਹੀਂ ਹੋਈ। ਮੈਂ ਤਾਂ ਪਿਆ ਸੀ, ਮੈਂ ਕਿਹਾ ਕਿ ਹਾਂ, ਮੈਂ ਕਿਹਾ ਐਵੇਂ ਕਰ ਮਰੀ ਜਾਂਦੇ, ਕੁ- ਕੁਛ ਨਹੀਂ ਹੁੰਦੀ, ਮੈਂ ਸੁੱਤੀ ਰਹਿਣ ਦੇ। ਤੇ ਕੌਣ ਮੈਂ ਜਾਂ ਮੁੰਡਾ ਦੇਖਿਆ, ਮੁੰਡੇ ਵਿੱਚ ਕੱਖ ਵੀ ਨਾ। ਬ- ਬ- ਮੈਂ ਮੇਰਾ ਦਿਲ ਕੰਬੀ ਗਿਆ। ਮੈਂ ਕਿਹਾ ਇਹ ਕੀ ਬਣ ਗਿਆ? ਮੇਰਾ ਇਰਾਦਾ ਇਹ ਕੰਬੀ ਜਾਂਦਾ ਮੈਂ ਕਿ ਜਾ ਮੁੰਡਾ ਤਾਂ ਪਾਇਆ ਆਪੇ। ਅਸੀਂ ਤਾਂ ਅਸੀਂ ਤਾਂ ਪਾਲਦੇ ਜਾ ਕੇ।
ਪਿੰਡ ਸੋਹਲ ਜਗੀਰ ਵਿਖੇ ਇੱਕ ਛੇ ਸਾਲ ਦਾ ਬੱਚਾ ਅਰਸ਼ ਅਰਸ਼ਪ੍ਰੀਤ ਸਿੰਘ, ਜਿਸ ਦੀ ਕੱਲ੍ਹ ਰਾਤ ਨੂੰ ਜਿਹੜੀ ਹੈ ਹੱਤਿਆ ਕਰ ਦਿੱਤੀ ਗਈ ਹੈ ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਹੱਤਿਆ ਕਿਸੇ ਹੋਰ ਨੇ ਨਹੀਂ, ਉਸ ਦੀ ਮਾਂ ਵੱਲੋਂ ਹੀ ਕੀਤੀ ਗਈ ਹੈ। ਮਾਂ ਦਾ ਨਾਮ ਕੁਲਵਿੰਦਰ ਕੌਰ ਹੈ। ਉਸ ਨੇ ਚਾਕੂ ਮਾਰ ਕੇ ਉਸ ਦੀ ਹੱਤਿਆ ਕੀਤੀ ਤੇ ਉਸ ਤੋਂ ਬਾਅਦ ਖੁਦ ਛੱਤ ਉੱਪਰ ਚੱਲ ਕੇ ਤੇ ਛਾਲ ਮਾਰਤੀ। ਜੋ
ਕੀ ਮਾਮਲਾ ਹੈਗਾ ਜੀ ਸਰ, ਕੀ ਗੱਲ ਹੋਈ?
ਮੁੱਢਲੀ ਤਫਤੀਸ਼ 'ਚ ਜੋ ਆਇਆ ਹੈ, ਜੋ ਆਸ-ਪਾਸ ਦੇ ਲੋਕਾਂ ਤੋਂ ਪਤਾ ਲੱਗਿਆ, ਕਿਉਂਕਿ ਜ਼ਿਆਦਾਤਰ ਇਹ ਫੈਮਿਲੀ ਜਿਹੜੀ ਹੈਗੀ ਇਹ ਪਿੰਡ ਤੋਂ ਬਾਹਰ ਇੱਕ ਡੇਰੇ 'ਤੇ ਰਹਿੰਦੀ ਹੈ। ਗੱਲ ਇਹ ਸਾਹਮਣੇ ਆਈ ਹੈ ਕਿ ਇਹ ਜਿਹੜੀ ਨੂੰਹ ਸੱਸ ਦਾ ਆਪਸ ਵਿੱਚ ਨਿੱਕੀ ਨਿੱਕੀ ਜੋ ਨੋਕ ਝੋਕ ਫੈਮਿਲੀ ਆਮ ਹੀ ਪਰਿਵਾਰਾਂ 'ਚ ਹੁੰਦੀ ਹੈ, ਉਹ ਹੁ- ਹੋਈ ਸੀਗੀ ਅਤੇ ਜਿਸ ਨੂੰ ਲੈ ਕੇ ਇਹ ਜਿਹੜਾ ਬੱਚਾ ਸੀਗਾ, ਕਹਿੰਦੇ ਸੀ ਕਿ ਦਾਦੀ ਨਾਲ ਜ਼ਿਆਦਾ, ਮਾਂ ਨਾਲ ਘੱਟ ਸੀਗਾ। ਸੋ ਇਸੇ ਕੰਮ ਨੂੰ ਲੈ ਕੇ ਵੀ ਉਹ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਹੈ ਫੈਮਿਲੀ ਦੇ ਵਿੱਚ। ਉਹ ਰਾਤ ਨੂੰ ਉਹ ਮਤਲਬ ਜਦ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੇ ਬੱਚੇ ਦੇ ਤਕਰੀਬਨ ਰਾਤ ਦਾ ਪਤਾ ਲੱਗਿਆ ਦਸ ਵਜੇ ਦੇ ਕਰੀਬ, ਦਸ ਸਾਢੇ ਦਸ ਵਜੇ ਕਰੀਬ ਇਹ ਘਟਨਾ ਵਾਪਰੀ ਹੈ। ਤਾਂ ਮੌਕੇ 'ਤੇ ਪਹੁੰਚ ਕੇ ਜਿਹੜੀ ਤਫਤੀਸ਼ ਕੀਤੀ ਹੈ ਤੇ ਪਰਚਾ ਦਰ
ਕੀ ਕਾਹਦੇ ਨਾਲ ਮਾਰਿਆ ਜੀ ਇਹਨੇ?
ਇਹ ਜਿਹੜੀ ਆ ਆਪਣੀ ਨਾਈਫ, ਜਿਹੜਾ ਚਾਕੂ ਹੁੰਦਾ ਜਿਹੜਾ ਆਪਣਾ ਘਰ ਦੇ ਵਿੱਚ ਸਬਜ਼ੀ ਵਗੈਰਾ ਕੱਟਣ ਵਾਲਾ, ਇਹੀ ਉਹਦੇ ਨਾਲ ਹੀ ਮਰਿਆ। ਜਿਹੜਾ ਪਹਿਲੀ ਤਫਤੀਸ਼ 'ਚੋਂ ਇਹੀ ਆ ਰਿਹਾ ਵੀ ਉਸੇ ਨਾਲ ਹੀ ਮਰਿਆ।
ਠੀਕ ਹੈ ਸਰ, ਡੈਡ ਬੋਡੀ?
ਡੈੱਡ ਬੋਡੀ ਜਿਹੜੀ ਹੈ ਰਾਤ ਨੂੰ ਹੀ ਆਪਾਂ ਟੇਕ ਓਵਰ ਕਰ ਲਈ ਸੀ ਅਤੇ ਨਕੋਦਰ ਭੇਜਤੀ ਸੀਗੀ ਪੋਸਟਮਾਰਟਮ ਲਈ। ਅੱਜ ਪੋਸਟਮਾਰਟਮ ਕਰਾ ਕੇ ਜਿਹੜੀ ਹੈ ਡੈੱਡ ਬੋਡੀ ਹੈਂਡ ਓਵਰ ਕਰਾਂਗੇ। ਤੇ ਜਿਹੜੀ ਦੋਸ਼ਣ ਹੈ ਮਾਤਾ ਕੁਲਵਿੰਦਰ ਕੌਰ, ਉਹਨੇ ਵੀ ਛਾਲ ਮਾਰਨ ਕਰਕੇ ਉਹਦੀ ਜਿਹੜੀ ਨੱਕ ਦੀ ਹੱਡੀ ਜਿਹੜੀ ਕਰੈਕ ਹੋਈ ਹੈ, ਉਹ ਐਡਮਿਟ ਆ ਜਲੰਧਰ ਵੀ ਹਸਪੀਟਲ ਵਿਖੇ। ਸੋ ਪਰਚਾ ਦਰਜ ਹੈ ਅਤੇ ਜਲਦੀ ਹੀ ਗ੍ਰਿਫਤਾਰੀ ਕਰਕੇ ਜੋ ਅਗਲੀ ਕਾਰਵਾਈ ਕੀਤੀ ਜਾਏਗੀ।